ਦੇਣੇ ਸ਼ੁਰੂ ਕੀਤੇ ਨੇ, ਜਿਸ ਦਿਨ ਉਹਨਾਂ ਨੇ ਇੱਕ ਕੱਦ ਤੋਂ ਛੋਟੇ ਵਿੱਚ ਸੂਲਾਂ ਲੱਗੀਆਂ ਹੋਈਆਂ ਪਿੰਜਰੇ ਵਿੱਚ ਇੱਕ ਸਿੱਖ ਕਿਵੇਂ ਜਾ ਸਕਦਾ? ਕਿਹੜਾ ਮਨੁੱਖ ਐਸਾ? ਚਲੋ ਇੱਕ ਧਰਮ ਲਈ ਤਾਂ ਸ਼ਹਾਦਤ ਦੇ ਰਹੇ ਨੇ, ਪਰ ਜਿਨ੍ਹਾਂ ਨੇ ਸਦਾ ਹੀ ਗੁਰੂ ਚਰਨਾਂ ਵਿੱਚ ਮੱਥਾ ਟੇਕ ਕੇ ਅਸੀਸਾਂ ਲਈਆਂ ਨੂੰ ਕਿਵੇਂ ਟੇਕ ਸਕਦੇ ਨੇ? ਉਹਨਾਂ ਨੂੰ ਸੰਤੋਖ, ਉਹਨਾਂ ਨੂੰ ਟਿਕਾਊ ਕਿਵੇਂ ਆ ਸਕਦਾ? ਫਿਰ ਇਹ ਨਹੀਂ ਹੈ ਵੀ ਜੇ ਨੌ ਜਾਮੇ ਗੁਰੂ ਨੇ ਇਸ ਪੂਰੇ ਦੇਸ਼ ਵਿੱਚ ਪ੍ਰਚਾਰ ਕੀਤਾ ਤੇ ਅੱਜ ਸਿੱਖ ਦੀ ਕੋਈ ਗਿਣਤੀ ਨਾ ਹੋਵੇ, ਇਹ ਨਹੀਂ ਹੋ ਸਕਦਾ, ਕਿਉਂਕਿ ਬੜੀ ਬਰੀਕੀ ਨਾਲ ਇਤਿਹਾਸ ਨੂੰ ਵੇਖਣਾ ਪਵੇਗਾ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਕੇ ਹੁਕਮ ਨਾਲ ਖੇਡ ਬਣ ਰਹੀ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਤਨੇ ਸਬਰ ਵਿੱਚ ਟਿਕੇ ਨੇ, ਇਤਨੇ ਸਬਰ ਵਿੱਚ ਟਿਕੇ ਨੇ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਇਹ ਜਿਹੜੀ ਹਕੂਮਤ ਦੀ ਜੰਗ ਹੈ ਨਾ, ਉਹਨੂੰ ਕਿਸੇ ਹੋਰ ਤਰੀਕੇ ਨਾਲ ਫਤਿਹ ਕਰਨਾ ਹੈ, ਕਿਉਂਕਿ ਉਹ ਜਾਣਦੇ ਨੇ ਕਿ ਥੋੜੀ ਥੋੜਾ ਇਕੱਠ, ਥੋੜੀ ਗਿਣਤੀ ਇਸ ਹਕੂਮਤ ਨਾਲ ਟੱਕਰ ਲੈ ਕੇ ਅਸਮਰਥ ਭਾਵ ਹਾਰ ਸਕਦੀ ਹੈ, ਸਾਨੂੰ ਸਾਨੂੰ ਮੁਸ਼ਕਲ ਹੋ ਸਕਦੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਕੀ ਸ਼ਹਾਦਤ ਹੋ ਗਈ, ਕਿਉਂਕਿ ਮਹਾਰਾਜ ਸਾਹਿਬ ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਸਨ ਜਿਸ ਵਕਤ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋ ਗਏ। ਚਲੋ ਇਹ ਵੀ ਵੱਡੀ ਗੱਲ ਹੈ, ਸਾਡਾ ਤਾਂ ਇੱਕ ਵਿਦਵਾਨ ਇਹ ਵੀ ਲਿਖਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਲਟੀ ਗੰਗਾ ਵਾਹੀ ਹੈ। ਉਲਟੀ ਗੰਗਾ ਤੋਂ ਭਾਵ ਇਹ ਤੇ ਸੁਣਿਆ ਸੀ ਵੀ ਜਿਹੜਾ ਕਾਤਲ ਹੈ ਉਹ ਕਤਲ ਜਿਹਨੂੰ ਕਰਨਾ ਉਹਦੇ ਕੋਲ ਚੱਲ ਕੇ ਜਾਵੇ, ਪਰੰਤੂ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਕੀਤਾ ਹੈ ਵੀ ਜਿਹਨੇ ਕਤਲ ਹੋਣਾ ਉਹ ਕਾਤਲ ਕੋਲ ਚੱਲ ਕੇ ਆਪ ਜਾਂਦਾ ਹੈ। ਇਹ ਪਹਿਲੀ ਵਾਰ ਹੋਇਆ ਵੀ ਜੇ ਤੂੰ ਸਾਨੂੰ ਮਾਰਨਾ ਵੀ ਹੈ ਨਾ, ਜੇ ਕਤਲ ਵੀ ਕਰਨਾ ਤੇ ਅਸੀਂ ਤੇਰੇ ਪਾਸ ਆ ਰਹੇ। ਚੱਲੇ ਅਨੰਦਪੁਰ ਸਾਹਿਬ ਤੋਂ ਚੱਲਦੇ ਚੱਲਦੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਥਾਵਾਂ ਤੇ ਵਿਚਰਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਿੱਲੀ ਦੇ ਲਾਗੇ ਜਾ ਕਰਕੇ, ਆਗਰੇ ਦੇ ਲਾਗੇ ਜਾ ਕੇ ਆਪਣੀ ਗ੍ਰਿਫਤਾਰੀ ਦਿੰਦੇ ਨੇ। ਇਤਿਹਾਸ ਵਿੱਚ ਇੱਕ ਘਟਨਾ ਹੈ, ਚਲੋ ਵਿੱਚੋਂ ਟੂਕ ਮਾਤਰ ਮੈਂ ਬੇਨਤੀ ਕਰ ਦਿੰਦਾ। ਇਧਰ ਸਮਾਣੇ ਦੇ ਪਾਸ ਹੀ ਇੱਕ ਸਿੱਖ ਦੇ ਘਰ ਵਿਖੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਠਹਿਰੇ ਸਨ। ਉਹ ਆਪਣਾ ਪ੍ਰਚਾਰ ਪ੍ਰਸਾਰ ਕਰਦੇ ਸੀ ਜੀ ਸੀ ਜੇ ਵਿਚਰਦੇ ਅੱਗੇ ਚੱਲਦੇ ਆ ਰਹੇ ਸੀ। ਇੱਥੇ ਸਮੇਂ ਦੀ ਹਕੂਮਤ ਤੇ ਜਿਹੜੇ ਇੱਥੋਂ ਦਾ ਥਾਣੇਦਾਰ ਹੈ ਦਰੋਗਾ, ਉਹਨੂੰ ਪਤਾ ਲੱਗ ਗਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦੇ ਸਿਰ ਤੇ ਇਨਾਮ ਰੱਖਿਆ ਤੇ ਗ੍ਰਿਫਤਾਰ ਕੀਤਾ, ਇਨਾਮ ਮਿਲ ਸਕਦਾ, ਤੂੰ ਮੇਰੇ ਇੱਧਰ ਥਾਣੇ ਮੇਰੇ ਰਾਜ ਵਿੱਚ ਵਿਚਰ ਰਹੇ ਨੇ। ਉਹਨੇ ਯਤਨ ਕੀਤਾ ਕਿ ਮੈਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੋਂ ਗ੍ਰਿਫਤਾਰ ਕਰ ਲਵਾਂ ਤੇ ਹਕੂਮਤ ਤੋਂ ਇਨਾਮ ਲੈ ਲਵਾਂ। ਜੇ ਸਿੱਖ ਦੇ ਘਰ ਠਹਿਰੇ ਸਨ ਨਾ, ਉਹਨੇ ਆਪਣੀ ਜਾਨ ਤੇ ਖੇਡ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਗ੍ਰਿਫਤਾਰੀ ਨਹੀਂ ਹੋਣ ਦਿੱਤੀ। ਉਹਨੇ ਕਹਿ ਦਿੱਤਾ ਮਹਾਰਾਜ ਨਹੀਂ, ਕਹਿਣ ਲੱਗੇ ਮਹਾਰਾਜ ਕਹਿਣ ਲੱਗੇ ਤੂੰ ਕਿਉਂ ਨਹੀਂ ਹੋਣ ਦਿੱਤਾ? ਕਹਿਣ ਲੱਗਾ ਮਹਾਰਾਜ ਮੈਂ ਇੱਕ ਸਿੱਖ ਹਾਂ ਤੇ ਜੇ ਇੱਕ ਸਿੱਖ ਦੇ ਘਰੋਂ ਗੁਰੂ ਦੀ ਗ੍ਰਿਫਤਾਰੀ ਹੋ ਜਾਵੇ ਤੇ ਇਹ ਸਦਾ ਲਈ ਮੇਰੇ ਸਿਰ ਤੇ ਇੱਕ ਭਾਰ ਪੈ ਜਾਵੇ, ਇਹ ਸਦਾ ਲਈ ਮੇਰੇ ਤੇ ਮੁਸ਼ਕਲ ਹੋ ਜਾਣੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਨੇ ਉਸ ਨੂੰ ਅਸੀਸਾਂ ਦਿੱਤੀਆਂ, ਆਪਣਾ ਪ੍ਰਚਾਰ ਕਰਦੇ ਕਰਦੇ ਸਿੱਧੇ ਸਿੱਧੇ ਇਤਿਹਾਸ ਇਹ ਵੀ ਕਹਿੰਦਾ ਹੈ ਕਿ ਸ਼ਹਾਦਤ ਵੇਲੇ ਵੀ ਇਹਨਾਂ ਇਲਾਕਿਆਂ ਦੇ ਵਿੱਚੋਂ ਵਿਚਰਦੇ ਹੋਏ ਫਿਰ ਦਿੱਲੀ ਨੂੰ ਗਏ। ਮੈਂ ਜਿਹੜੀ ਬੇਨਤੀ ਕਰਾਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਸ ਵਕਤ ਦਿੱਲੀ ਜਾ ਕਰਕੇ ਟਿਕੇ ਤੇ ਉੱਥੇ ਫਿਰ ਇੱਕ ਵੱਡੀ ਜੰਗ ਜਿਹੜੀ ਹੈ ਹਕੂਮਤ ਦੇ ਨਾਲ ਗੁਰੂ ਕੀ ਸ਼ੁਰੂ ਹੋ ਗਈ ਹੈ। ਤੇ ਫਿਰ ਇੱਕ ਵੱਡੀ ਜੰਗ, ਹੁਣ ਉਹ ਜੰਗ ਇਹ ਹੈ ਵੀ ਜਾਂ ਤੇ ਤੁਸੀਂ ਸਾਡਾ ਧਰਮ ਕਬੂਲ ਕਰ ਲਓ, ਈਨ ਮੰਨ ਲਓ, ਜਾਂ ਸਾਨੂੰ ਕਰਾਮਾਤ ਦਿਖਾਓ, ਜਾਂ ਜਿਹੜਾ ਇਹ ਹੈ ਜੋ ਹਕੂਮਤ ਨਾਲ, ਜਿਵੇਂ ਆਪ ਨੂੰ ਪਤਾ ਵੀ ਸੰਢ ਗੰਢ ਹਮੇਸ਼ਾ ਚੱਲਦੀ ਰਹਿੰਦੀ ਹੈ, ਕਿਉਂਕਿ ਅਜੋਕੇ ਸਮੇਂ ਦੇ ਜਿਹੜੇ ਸਾਡੇ ਰਾਜੇ ਰਾਣੇ ਨੇ, ਆਪ ਨੂੰ ਵੀ ਪਤਾ ਹੈ ਵੀ ਸਕਰੀਨ ਦੇ ਪਿੱਛੇ ਬੜਾ ਬੜਾ ਕੁਝ ਹੋ ਵੀ ਜਾਂਦਾ।
ਕੋਈ ਸੀ I D
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਸਨਮੁਖ ਇਹ ਮਸਲਾ ਰੱਖਿਆ ਗਿਆ ਕਿ ਤੁਸੀਂ ਸਾਡੀ ਕੀਲ ਕਬੂਲ ਕਰ ਲਵੋ, ਤੁਸੀਂ ਹਕੂਮਤ ਨਾਲ ਹੱਥ ਮਿਲਾਵੋ, ਤੁਸੀਂ ਵੀ ਸਾਡੇ ਨਾਲ ਰਲੋ, ਤੁਹਾਡਾ ਵੀ ਇੱਕ ਵੱਡਾ ਨਾਮ, ਰੁਤਬਾ, ਪਦਵੀ, ਜਾਂ ਫਿਰ ਤੁਸੀਂ ਕੋਈ ਆਪਣੀ ਕਰਾਮਾਤ ਦਿਖਾਓ। ਹੁਣ ਕਰਾਮਾਤ ਗੁਰਮਤਿ ਵਿੱਚ ਕਹਿਰ ਦਾ ਨਾਮ ਦੱਸਿਆ ਗਿਆ। ਗੁਰਮਤਿ ਕਰਾਮਾਤ ਨੂੰ ਕਦੇ ਵੀ ਥਾਂ ਨਹੀਂ ਦਿੰਦੀ। ਗੁਰਮਤਿ ਕਿਤੇ ਨਹੀਂ ਕਹਿੰਦੀ ਵੀ ਕਰਾਮਾਤ ਦਿਖਾਉਣੀ। ਵਾਰ-ਵਾਰ ਉਹੀ ਕਹਿੰਦੇ ਕਰਾਮਾਤ ਤਾਂ ਕਹਿ ਰਹੇ ਨੇ ਕਿਉਂਕਿ ਇਸਲਾਮ ਕਰਾਮਾਤ ਦਾ ਕਾਇਲ ਰਿਹਾ। ਜਿੱਥੇ ਕਰਾਮਾਤ ਸਾਹਮਣੇ ਆਉਂਦੀ ਸੀ, ਇਸਲਾਮ ਪਿੱਛੇ ਹਟ ਜਾਂਦਾ ਸੀ। ਉਹਨਾਂ ਨੂੰ ਲੱਗਦਾ ਸੀ ਵੀ ਇਹ ਕੋਈ ਵੱਡਾ ਰਹਿਬਰ ਹੈ, ਕੋਈ ਅੱਲਾ ਦਾ ਕੋਈ ਨੇੜਦਾ ਹੈ, ਇਹਦੇ ਤੇ ਅਸੀਂ ਜ਼ੁਲਮ ਨਹੀਂ ਕਰਨਾ। ਉਹ ਆਪਣੇ ਤਰੀਕੇ ਨਾਲ ਵਰਤਦੇ ਨੇ। ਪਰ ਮੁੱਖ ਮਸਲਾ ਮੈਂ ਕਹਾਂ, ਜਿਹੜਾ ਧਰਮ ਦਾ ਮਸਲਾ ਲੈ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਸ ਸਥਾਨ ਤੇ ਪਹੁੰਚੇ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਸਨਮੁਖ ਵਾਰ-ਵਾਰ ਵਾਰ-ਵਾਰ ਇੱਕ ਹੀ ਸਵਾਲ ਆ ਰਿਹਾ। ਮਹਾਰਾਜ ਸਾਹਿਬ ਨੇ ਮੁੱਢ ਤੋਂ ਦੀ ਨਾਂਹ ਕਰ ਦਿੱਤੀ ਵੀ ਅਸੀਂ ਜਿਨ੍ਹਾਂ ਦੀ ਅਗਵਾਈ ਵਿੱਚ ਤੁਰ ਕੇ ਆਏ ਹਾਂ ਨਾ, ਅਸੀਂ ਉਹਨਾਂ ਨਾਲ ਧੋਖਾ ਨਹੀਂ ਕਰ ਸਕਦੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਤੁਸੀਂ ਇੱਕ ਧਰਮ ਤਬਦੀਲ ਕਰ ਰਹੇ ਹੋ, ਅਸੀਂ ਧਰਮ ਨਹੀਂ ਤਬਦੀਲ ਹੋਣ ਦੇਣਾ। ਫਿਰ ਇੱਥੋਂ ਇੱਕ ਜ਼ੁਲਮ ਸ਼ੁਰੂ ਹੋ ਗਿਆ, ਕਿਉਂਕਿ ਉਹ ਜਿਹੜਾ ਦਿੱਲੀ ਦਾ ਸਾਕਾ ਹੈ, ਚਾਂਦਨੀ ਚੌਂਕ ਤੱਕ ਦਾ ਜਿਹੜਾ ਇਤਿਹਾਸ ਹੈ ਨਾ, ਉਹਨਾਂ ਨੇ ਬਹੁਤ ਤਸ਼ੱਦਦ ਕੀਤਾ। ਕਿਤੇ ਭੁੱਖਾ ਰੱਖਿਆ, ਕਿਤੇ ਭੂਤਾਂ ਵਾਲੀ ਹਵੇਲੀ ਵਿੱਚ ਕਹਿੰਦੇ ਸਨ, ਕਿਤੇ ਕਰੜੇ ਪਹਿਰਿਆਂ ਵਿੱਚ ਰੱਖਿਆ। ਜਾਂ ਸਭ ਤੋਂ ਵੱਡਾ ਸਾਕਾ, ਮੈਂ ਬੇਨਤੀ ਕਰਾਂ, ਆਪ ਸਾਰੇ ਸਿਆਣੇ ਸੂਝਵਾਨ ਗੁਰਸਿੱਖ ਬੈਠੇ ਹੋ, ਜਿਸ ਦਿਨ ਇੱਕ ਗੁਰੂ ਦੇ ਸਾਹਮਣੇ ਇੱਕ ਜਿਉਂਦਾ ਜਾਗਦਾ ਉਹਦਾ ਸਿੱਖ ਅਖਵਾਉਣ ਵਾਲਾ ਮਨੁੱਖ ਆਰੇ ਦੇ ਨਾਲ ਧਰ ਕੇ ਚੀਰ ਦਿੱਤਾ ਜਾਵੇ, ਮੈਂ ਕਹਿੰਦਾ ਇਸ ਤੋਂ ਵੱਡਾ ਭੈ ਹੋਰ ਕੋਈ ਹੋ ਹੀ ਨਹੀਂ ਸਕਦਾ। ਆਪਾਂ ਬੈਠੇ ਆ ਨਾ ਇੱਥੇ, ਕੋਈ ਅਣਸੁਖਾਵੀਂ ਘਟਨਾ ਵਾਪਰੇ ਤੇ ਅਸੀਂ ਕਹਾਂਗੇ ਜੀ ਇਹ ਕਿਵੇਂ ਹੋ ਗਿਆ, ਕੁਝ ਵੀ ਸਾਨੂੰ ਪ੍ਰਭਾਵਿਤ ਕਰੇਗੀ, ਸਾਡੀ ਮਾਨਸਿਕਤਾ ਤੇ ਚੋਟ ਵੱਜੇਗੀ। ਗੁਰੂ ਦੇ ਸਨਮੁਖ ਬੈਠਿਆਂ ਗੁਰੂ ਦੇ ਸਿੱਖ ਦੇ ਸਿਰ ਤੇ ਆਰਾ ਰੱਖ ਕੇ ਤੇ ਦੋ ਫੱਟਿਆਂ ਵਿੱਚ ਬੰਨ੍ਹ ਕਰਕੇ ਚੀਰ ਦਿੱਤਾ ਗਿਆ, ਇਹ ਸਭ ਤੋਂ ਵੱਡਾ ਤਸ਼ੱਦਦ ਹੈ ਉਹਨਾਂ ਦਾ। ਕੀ ਹੈ? ਡਰਾਉਣ ਦੇ ਲਈ। ਕੀ ਹੈ? ਮਾਨਸਿਕਤਾ ਨੂੰ ਥੱਲੇ ਸੱਟਣ ਦੇ ਲਈ। ਕੀ ਹੈ? ਭੈ ਦਿਖਾ ਕਰਕੇ ਤੇ ਇੱਕ ਵਾਰ ਆਪਣੀ ਗੱਲ ਮਨਵਾਉਣ ਦੇ ਲਈ ਆਪਣਾ ਤਰੀਕੇ ਦੇ ਨਾਲ। ਲੇਕਿਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਅਡੋਲ ਉਸੇ ਸਬਰ ਵਿੱਚ ਬੈਠੇ ਰਹੇ। ਭਾਵੇਂ ਇਤਿਹਾਸ ਇਹ ਵੀ ਕਹਿੰਦਾ ਕਿ ਉੱਥੇ ਭਾਈ ਮਤੀ ਦਾਸ ਜੀ ਹੋਰਾਂ ਨੇ, ਗੁਰੂ ਕੇ ਸਿੱਖਾਂ ਨੇ ਇਜਾਜ਼ਤ ਮੰਗੀ, ਮਹਾਰਾਜ ਸਾਹਿਬ ਤੁਸੀਂ ਇੱਕ ਵਾਰ ਇਜਾਜ਼ਤ ਦੇ ਦਿਓ, ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਵਾਂਗੇ ਤੇ ਤਖਤਾਂ ਨੂੰ ਮਲੀਆ ਮੇਟ ਕਰ ਦੇਵਾਂਗੇ। ਪਰ ਗੁਰਦੇਵ ਸਬਰ ਵਿੱਚ ਬੈਠੇ ਰਹੇ, ਕਹਿਣ ਲੱਗੇ ਨਹੀਂ ਨਹੀਂ, ਮਹਾਰਾਜ ਸਾਹਿਬ ਜੀ ਨੇ ਅਖੀਰ ਆਪਣੀ ਸ਼ਹਾਦਤ ਦੇ ਦਿੱਤੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਾ ਚਾਂਦਨੀ ਚੌਂਕ ਦੇ ਸਥਾਨ ਤੇ ਬੈਠ ਕਰਕੇ ਉਹ ਜਿਸ ਵਕਤ ਸਾਰੇ ਹੀਲੇ ਹਕੂਮਤ ਨੇ ਵਰਤ ਲਿਆ ਤੇ ਅਖੀਰ ਇਹ ਸਿੱਟਾ ਨਿਕਲਿਆ ਵੀ ਹੁਣ ਇਹਨਾਂ ਨੂੰ ਕਿਸੇ ਤਰੀਕੇ ਮਨਾਇਆ ਨਹੀਂ ਜਾ ਸਕਦਾ ਤੇ ਹਕੂਮਤ ਦੇ ਅੱਗੇ ਸਮੱਸਿਆ ਇਹ ਹੈ ਵੀ ਜੇਕਰ ਇਹਨਾਂ ਨੂੰ ਵਾਪਸ ਛੱਡਿਆ ਜਾਂਦਾ ਤੇ ਇਹ ਸਾਡੇ ਰਾਜ ਲਈ ਖਤਰਾ ਹੋ ਸਕਦੇ ਨੇ, ਇਸ ਲਈ ਹੁਣ ਇਹਨਾਂ ਦੀ ਸ਼ਹਾਦਤ ਹੀ, ਇਹਨਾਂ ਨੂੰ ਖਤਮ ਕੀਤਾ ਜਾਣਾ ਹੀ ਚੰਗਾ ਹੈ। ਹੁਣ ਇਸ ਤੋਂ ਅੱਗੇ ਥੋੜ੍ਹਾ ਜਿਹਾ ਆਪ ਸਮਝਿਓ, ਕਿਉਂਕਿ ਇੱਥੋਂ ਤੱਕ ਤਾਂ ਇੱਕ ਇਤਿਹਾਸ ਹੈ ਸਾਡਾ, ਇਸ ਤੋਂ ਅੱਗੇ ਥੋੜ੍ਹਾ ਜਿਹਾ ਵਿਚਾਰਨ ਵਾਲਾ ਇਤਿਹਾਸ ਹੈ, ਥੋੜ੍ਹੀ ਜਿਹੀ ਅੱਗੇ ਵਿਚਾਰਨ ਵਾਲੀ ਗੱਲ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਦਿੱਲੀ ਦੀ ਧਰਤੀ ਤੇ ਸ਼ਹਾਦਤ ਹੋਈ ਤੇ ਦਿੱਲੀ ਵਿੱਚ ਬੈਠੇ ਹੋਏ ਕੁਝ ਫਕੀਰਾਂ ਨੇ ਵੀ ਇਹ ਗੱਲ ਕਹਿ ਦਿੱਤੀ ਵੀ ਮੁਗਲੀਆ ਸਲਤਨਤ ਨੇ ਸਭ ਤੋਂ ਗਲਤ ਕਰਮ ਕਰ ਦਿੱਤਾ ਹੈ, ਇਹਨਾਂ ਦੇ ਰਾਜ ਦੀਆਂ ਦੀਵਾਰਾਂ ਢਹਿ ਜਾਣ। ਉਹ ਕੋਈ ਕਰਾਮਾਤ ਨਹੀਂ ਸੀ। ਮੈਂ ਕਹਾਂ ਵੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੇ ਜਿਹੜਾ ਆਪਣਾ ਸਾਰਾ ਜੀਵਨ ਤਪ ਕੀਤਾ ਹੈ, ਉਹ ਕੋਈ ਸ਼ਕਤੀ ਨਾਲ ਖੇਡ ਬਣਾਉਣਗੇ ਨਹੀਂ। ਕਿਉਂ ਢਹਿ ਜਾਣਗੀਆਂ? ਕਿਉਂਕਿ ਜਿਸ ਗੁਰੂ ਦੀ ਸ਼ਹਾਦਤ ਹੋਈ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਸ਼ਹਾਦਤ ਹੋਈ ਹੈ, ਉਸੇ ਗੁਰੂ ਦੇ ਪਿੱਛੇ ਇੱਕ ਤੇ ਉਹ ਧਰਮ ਖੜਾ ਜਿਹਦੇ ਸਿਰ ਤੇ ਤਲਵਾਰ ਰੱਖੀ ਹੋਈ ਹੈ ਵੀ ਆਪਣਾ ਤਬਦੀਲ ਕਰ ਲਓ, ਜਨੇਊ ਲਾਹ ਦਿਓ ਤੇ ਕਲਮਾ ਪੜ੍ਹ ਲਓ। ਇੱਕ ਤੇ ਉਹ ਮਨੁੱਖ ਖੜੇ ਹੋ, ਇੱਕ ਉਹਨਾਂ ਨੂੰ ਤਾਕਤ ਦਿੱਤੀ ਹੋਈ ਹੈ। ਕਿਉਂਕਿ ਇਹ ਵੀ ਥੋੜਾ ਸਮਝਣ ਵਾਲੀ ਬਾਤ ਹੈ। ਉਹ ਪੂਰਾ ਇੱਕ ਧਰਮ ਖੜਾ ਹੈ, ਉਹਦੇ ਵਿੱਚ ਦੋ ਚਾਰ ਛੇ ਸੌ ਪਤਾ ਨਹੀਂ ਕਿੰਨੇ ਲੱਖਾਂ ਮਨੁੱਖ ਨੇ, ਕੋਈ ਸੌਆਂ ਦੀ ਗਿਣਤੀ ਨਹੀਂ, ਲੱਖਾਂ ਮਨੁੱਖ ਨੇ ਉਸ ਧਰਮ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੇ ਆਪਣੀ ਸ਼ਹਾਦਤ ਦੇ ਕਰਕੇ ਤੇ ਉਹਨਾਂ ਵਿੱਚ ਇੱਕ ਐਸਾ ਬਲ ਭਰ ਦਿੱਤਾ ਹੈ ਵੀ ਏਦਾਂ ਗੁਲਾਮ ਹੋ ਕੇ, ਏਦਾਂ ਗੁਲਾਮ ਹੋ ਕਰਕੇ ਜੀਣ ਨਾਲੋਂ ਤੇ ਚੰਗਾ ਹੈ ਵੀ ਆਪਣਾ ਸਿਰ ਵਢਵਾ ਦਿਓ। ਦਿੱਤਾ ਗਿਆ ਚਾਂਦਨੀ ਚੌਂਕ ਵਿੱਚ। ਤੇ ਜੇ ਏਦਾਂ ਆਪਣਾ ਧਰਮ ਤਬਦੀਲ ਕਰਕੇ ਕਿਸੇ ਦੀ ਗੁਲਾਮੀ ਸਹਿਣੀ ਹੈ ਨਾ, ਤੇ ਉਹਦੇ ਨਾਲੋਂ ਫਿਰ ਸੀਸ ਦਿੱਤਾ ਚੰਗਾ, ਕਿਉਂਕਿ ਜਦੋਂ ਇੱਕ ਆਗੂ ਸੂਰਮਾ ਸੀਸ ਦੇ ਦਿੰਦਾ ਹੈ ਨਾ, ਸੱਚ ਜਾਣੋ ਕਈ ਵਾਰ ਮੁਰਦੇ ਦੇ ਵਿੱਚ ਵੀ ਜਾਨ ਫੂਕ ਦਿੰਦਾ ਜੇ, ਉਹਦੇ ਵਿੱਚ ਇਤਨਾ ਬਲ ਹੁੰਦਾ ਹੈ, ਉਹ ਕਈ ਵਾਰ ਮੁਰਦੇ ਪਏ ਮਨੁੱਖ ਨੂੰ ਵੀ ਖੰਡਾ ਚੁੱਕਣ।